ਜੇ ਕਿਸੇ ਨੂੰ ਕੋਈ ਦਿੱਕਤ ਹੈ ਤਾਂ ਮੈਂ ਤਾਂ ਇੱਥੇ ਖੜੀ ਆ ਸਾਰੇ ਸਾਰੀਆਂ ਪਾਰਟੀਆਂ ਦੇ ਇੱਥੇ ਅੱਜ ਜਿਹੜੇ ਉਮੀਦਵਾਰ ਆਏ ਹੋਏ ਆ ਜੇ ਕਿਸੇ ਨੂੰ ਕੋਈ ਦਿੱਕਤ ਹੋ ਤਾਂ ਮੈਂ ਆਪ ਉਹਦੀ ਦਿੱਕਤ ਹੱਲ ਕਰਾਵਾਂਗੀ ਸੋ ਇਹ ਬੇਬੁਨਿਆਦੀ ਜਿਹੜੇ આરોਪ ਲਾਉਣੇ ਆ ਉਹਦੇ 'ਚ ਕੋਈ ਤੰਤ ਨਹੀਂ ਹੁੰਦਾ ਤੇ ਸ਼ਾਮ ਤੱਕ ਮੈਂ ਇੱਥੇ ਹੀ ਰ੍ਹਾਂਗੀ ਜੇ ਕਿਸੇ ਨੂੰ ਕੋਈ ਦਿੱਕਤ ਹੋਵੇ ਮੈਂ ਆਪ ਆਕੇ ਉਹਨਾਂ ਦੇ ਕਾਗਜ਼ ਪ੍ਰਾਪਤ ਮੈਂ ਆਪਣੇ ਸਾਰੇ ਹਲਕੇ ਦੇ ਵਿੱਚ ਬਲਕਿ ਪੂਰੇ ਪੰਜਾਬ ਵਸਨੀਕਾਂ ਨੂੰ ਇਹ ਆਪਣੇ ਵੱਲੋਂ ਮੈਸੇਜ ਕਨਵੇ ਕਰਾਂਗੀ ਕਿ ਜਿਹੜੀ ਲੜਾਈ ਹੁੰਦੀ ਹੈ ਵਿਚਾਰਾਂ ਦੀ ਲੜਾਈ ਹੈ ਹਰੇਕ ਪਾਰਟੀ ਆਪਣੇ ਵਿਚਾਰਾਂ ਦੇ ਆਧਾਰ ਤੇ ਲੜਦੀ ਆ ਸਾਡੇ ਲੋਕ ਐ ਜੁੜੇ ਉਹ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣ ਜਿਹੜੀ ਵੀ ਪਾਰਟੀ ਉਹਨਾਂ ਨੂੰ ਚੰਗੀ ਲੱਗਦੀ ਐ ਜਿਹੜੀ ਵੀ ਪਾਰਟੀ ਉਹਨਾਂ ਦੇ ਹੱਕ ਵਿੱਚ ਖੜੀ ਐ ਉਹਨਾਂ ਦੀ ਗੱਲ ਕੀਤੀ ਐ ਉਸ ਪਾਰਟੀ ਨੂੰ ਵੋਟ ਪਾਉਣ ਬਿਨਾਂ ਕਿਸੇ ਡਰ ਤੋਂ ਬਿਨਾਂ ਕਿਸੇ ਭੈਅ ਤੋਂ ਤੇ ਆਪਸੇ ਭਾਈਚਾਰਕ ਸਾਂਝ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਹੈ ਮੈਂ ਆਪਣੇ ਸਾਰੇ ਹੀ ਭੈਣ ਭਰਾਵਾਂ ਨੂੰ ਜਿਹੜੇ ਬਲਾਕ ਸੰਪਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਅੱਜ ਕਾਗਜ਼ ਅਪਲ ਕਰਨ ਜਾ ਰਹੇ ਆ ਪਹਿਲਾਂ ਤਾਂ ਉਹਨਾਂ ਨੂੰ ਬਾਰਕਪਾਤਮਾ ਕੀ ਔਰ ਮੈਂ ਤੇ ਥੋੜਾ ਇੰਤਜ਼ਾਮ ਵੀ ਦੇਖਣ ਆਈ ਸੀ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਅਗਰ ਕਿਸੇ ਦੀ ਕੋਈ ਦਿੱਕਤ ਆਦੀ ਹੈ ਕੋਈ ਕਾਗਜ਼ ਵਗੈਰਾ ਰਹਿ ਜਾਂਦਾ ਤਾਂ ਉਹ ਵੀ ਮੈਸਟ੍ਰੀਅਮ ਸਾਹਿਬ ਨੂੰ ਕਹਿ ਕੇ ਆਈ ਨਾ ਤੇ ਸਾਰੇ ਭੈਣ ਭਰਾਵਾਂ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਆਪਣਾ ਜੜਾ ਕਾਗੇ ਦਾਖਲ ਕਰਾ ਚੁਣਨ ਨੂੰ ਕੋਈ ਦਿੱਕਤ ਨਾ ਆਵੇ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ ਸੋ ਸਾਰਿਆਂ ਨੂੰ ਇਹ ਜਿਹੜਾ ਲੋਕਤੰਤਰ ਦੇ ਵਿੱਚ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਰਿਪਰੈਜੈਂਟੇਸ਼ਨ ਦੇ ਬੇਸ ਤੇ ਜੋ ਭਾਰਤ ਦੇ ਸੰਵਿਧਾਨ ਤੇ ਅਕੋਰਡਿੰਗਲੀ ਇਹ ਲੜਾਈ ਲੜਨ ਸੋ ਇਸੇ ਕਰਕੇ ਮੈਂ ਇੱਥੇ ਆਈ ਸੀ ਔਰ ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ ਹੈ ਦੇ ਜਿੰਨੇ ਵੀ ਭੈਣ ਭਰਾ ਮੈਂ ਵੀ ਆਪਣੇ ਤੁਹਾਡੇ ذریعے اپیل ਕਰਾਂ ਕਿ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਦੀ ਹੈ ਪਾਰਟੀ ਬਾਜ਼ੀ ਤੋਂ ਉੱਠ ਕੇ ਮੈਂ اپیل ਕਰਦੀ ਹਾਂ ਕਿ ਮੇਰੇ ਨਾਲ ਕੰਟੈਕਟ ਕਰ ਸਕਦਾ ਤਾਂ ਕਿ ਕੱਲ ਨੂੰ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਉੱਠੇ ਕਿ ਕਿਸੇ ਨਾਲ ਕੋਈ ਧੱਕੇਸ਼ਾਹੀ ਕੀਤੀ ਗਈ ਹੈ ਜਾਂ ਕਿਸੇ ਨਾਲ ਕਿਸੇ ਨੂੰ ਕੋਈ ਮੌਕਾ ਨਹੀਂ ਮਿਲਿਆ ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਮੇਰੇ ਅੱਜ ਕਾਗਜ਼ ਦਾਖਲ ਕਰਨ ਦੀ ਗੱਲ ਕੀਤੀ ਹੈ ਜੀ ਅੱਜ ਮੇਰੇ ਨਾਲ ਕਿਤੇ ਜਿਹੜੇ ਬਲਕ ਸੰਮਤੀ ਦੇ ਰੈਂਬਰ ਨੇ ਕਾਗਜ਼ ਦਾਖਲ ਕਰਨ ਆਏ ਨੇ ਮੈਂ ਆਪਣੇ ਸਾਰੇ ਹੀ ਭੈਣ ਭਰਾਵਾਂ ਨੂੰ ਜਿਹੜੇ ਬਲਕ ਸੰਮਤੀ ਔਰ ਜ਼ਿਲ੍ਹਾ ਪ੍ਰਸ਼ਾਸਨ ਤੇ ਲਈ ਅੱਜ ਕਾਗਜ਼ ਦਾਖਲ ਕਰਨ ਜਾ ਰਹੇ ਆ ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਬਾਦ ਦਵਾ ਗਈ ਔਰ ਮੈਂ ਇੱਥੇ ਥੋੜਾ ਇੰਤਜ਼ਾਮ ਵੀ ਦੇਖਣ ਆਈ ਸੀ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਅਗਰ ਕਿਸੇ ਦੀ ਕੋਈ ਦਿੱਕਤ ਆਉਂਦੀ ਹੈ ਕੋਈ ਕਾਗਜ਼ ਵਗੈਰਾ ਰਹਿ ਜਾਂਦਾ ਤਾਂ ਉਹ ਵੀ ਐਸਟੀਐਮ ਸਾਹਿਬ ਨੂੰ ਕਹਿ ਕੇ ਆਈਆਂ ਹਾਂ ਵੀ ਸਾਰੇ ਭੈਣ ਭਰਾਵਾਂ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਆਪਣਾ ਜਿਹੜਾ ਕਾਗਜ਼ ਦਾਖਲ ਕਰਨ ਚ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ ਸੋ ਸਾਰਿਆਂ ਨੂੰ ਇਹ ਜਿਹੜਾ ਲੋਕਤੰਤਰ ਦੇ ਵਿੱਚ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਰਿਪਰੈਜੈਂਟੇਸ਼ਨ ਦੇ ਬੇਸ ਤੇ ਜੋ ਭਾਰਤ ਦੇ ਸੰਵਿਧਾਨ ਤੇ ਅਕੋਰਡਿੰਗਲੀ ਇਹ ਲੜਾਈ ਲੜਨ ਸੋ ਇਸੇ ਕਰਕੇ ਮੈਂ ਇੱਥੇ ਆਈ ਸੀ ਔਰ ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ ਹੈ ਤੇ ਜਿੰਨੇ ਵੀ ਭੈਣ ਭਰਾ ਮੈਂ ਵੀ ਆਪਣੇ ਤੁਹਾਡੇ ذریعے ਅਪੀਲ ਕਰਾਂਗੀ ਕਿ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਪਾਰਟੀ ਬਾਜ਼ੀ ਤੋਂ ਉੱਠ ਕੇ ਮੈਂ ਅਪੀਲ ਕਰਦੀ ਹਾਂ ਕਿ ਮੇਰੇ ਨਾਲ ਕੰਟੈਕਟ ਕਰ ਸਕਦਾ ਤਾਂ ਕਿ ਕੱਲ ਨੂੰ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਉੱਠੇ ਕਿ ਕਿਸੇ ਨਾਲ ਕੋਈ ਧੱਕੇਸ਼ਾਹੀ ਕੀਤੀ ਗਈ ਹੈ ਜਾਂ ਕਿਸੇ ਨਾਲ ਇਸੇ ਨੂੰ ਕੋਈ ਮੌਕਾ ਨਹੀਂ ਮਿਲਿਆ ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਵਧਾਈ ਬਾਰਕਬਾਦ ਦੀ ਰੋਟੀ ਤੇ ਸਬਜ਼ੀ ਹੈਗੀ ਹੈ ਦੇਖੋ ਲੈ ਵੀ ਉਹ ਵੈਦ ਜਿਹਦੀ ਹੈ ਜਿਹਦੇ ਵਿੱਚ ਤੋਂ ਪਾਇਆ ਜਾ ਰਿਹਾ ਹੈਗਾ ਕਹਿ ਰਹੇ ਵੀ ਸਤਾਤਰੀ ਉੱਪਰ ਉਹ ਰੋਗ ਲਗਾਇਆ ਵੀ ਕਾਗਜ਼ ਪੜਨਗੇ ਨਹੀਂ ਤੇ ਮੈਂ ਤਾਂ ਇੱਥੇ ਤਾਂ ਹੀ ਆਈ ਸੀ ਵੀ ਜੇ ਕਿਸੇ ਨੂੰ ਕੋਈ ਦਿੱਕਤ ਹੈ ਤਾਂ ਮੈਂ ਤਾਂ ਇੱਥੇ ਖੜੀ ਆ ਸਾਰੇ ਸਾਰੀਆਂ ਪਾਰਟੀਆਂ ਦੇ ਇੱਥੇ ਅੱਜ ਜਿਹੜੇ ਉਮੀਦਵਾਰ ਆਏ ਹੋਏ ਆ ਜੇ ਕਿਸੇ ਨੂੰ ਕੋਈ ਦਿੱਕਤ ਹੈ ਤਾਂ ਮੈਂ ਆਪ ਉਹਦੀ ਦਿੱਕਤ ਹੱਲ ਕਰਾਵਾਂਗੀ ਸੋ ਇਹ ਬੇਬੁਨਿਆਦੀ ਜਿਹੜੇ આરોਪ ਲਾਉਣੇ ਆ ਉਹਦੇ ਵਿੱਚ ਕੋਈ ਤੰਤ ਨਹੀਂ ਹੁੰਦਾ ਤੇ ਸ਼ਾਮ ਤੱਕ ਮੈਂ ਇੱਥੇ ਹੀ ਰਹਾਂਗੀ ਜੇ ਕਿਸੇ ਨੂੰ ਕੋਈ ਦਿੱਕਤ ਹੋਵੇ ਮੈਂ ਆਪ ਆਕੇ ਉਹਨਾਂ ਦੇ ਕਾਗਜ਼ ਭਰਾਂਵਾਂਗੀ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਕਿ ਕੋਈ ਤੁਹਾਨੂੰ ਆਪਸੇ ਪੈਸਾ ਚਾਹ ਰਿਹਾ ਹੈਗਾ ਪੈਸੇ ਰਿਚਾਰ ਚਾਹ ਰਿਹਾ ਹੈ ਕਿ ਜਿਹੜਾ ਹੈ ਕਿ ਇਲੈਕਸ਼ਨ ਹੋ ਰਹੇ ਹੈਗੇ ਮੈਂ ਆਪਣੇ ਸਾਰੇ ਹਲਕੇ ਦੇ ਵਿੱਚ ਬਲਕਿ ਪੂਰੇ ਪੰਜਾਬ ਵਾਸੀਆਂ ਨੂੰ ਇਹ ਆਪਣੇ ਵੱਲੋਂ ਮੈਸੇਜ ਕਨਵੇ ਕਰਾਂਗੀ ਕਿ ਜਿਹੜੀ ਲੜਾਈ ਹੁੰਦੀ ਹੈ ਵਿਚਾਰਾਂ ਦੀ ਲੜਾਈ ਹੁੰਦੀ ਹੈ ਹਰੇਕ ਪਾਰਟੀ ਆਪਣੇ ਵਿਚਾਰਾਂ ਦੇ ਆਧਾਰ ਤੇ ਲੜਦੀ ਆ ਔਰ ਸਾਡੇ ਲੋਕਾਂ ਜੁੜੇ ਉਹ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣ ਜਿਹੜੀ ਵੀ ਪਾਰਟੀ ਉਹਨਾਂ ਨੂੰ ਚੰਗੀ ਲੱਗਦੀ ਹੈ ਜਿਹੜੀ ਵੀ ਪਾਰਟੀ ਉਹਨਾਂ ਦੇ ਹੱਕ ਵਿੱਚ ਖੜੀ ਹੈ ਉਹਨਾਂ ਦੀ ਗੱਲ ਕੀਤੀ ਹੈ ਉਸ ਪਾਰਟੀ ਨੂੰ ਵੋਟ ਪਾਉਣ ਬਿਨਾਂ ਕਿਸੇ ਡਰ ਤੋਂ ਬਿਨਾਂ ਕਿਸੇ ਭੈਅ ਤੋਂ ਤੇ ਆਪ ਸਿਪਾਹੀ ਚਾਰਕਸਾਂ ਜ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਹੈ